ਮਾਚੀਵਾੜਾ ਸਾਹਿਬ ਦਾ ਜੋੜ ਮੇਲਾ 22 ਦਸੰਬਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਜਿਸ ਲਈ ਸੰਗਤਾਂ ਦੀ ਆਮਦ ਸ਼ੁਰੂ ਹੋ ਗਈ ਹੈ ਸਿੱਖ ਜੱਤੇ ਬੰਦੀਆਂ ਨੇ ਗੁਰਦੁਆਰਾ ਚਰਨ ਕਵਲ ਸਿੰਘ ਦੇ ਆਸ-ਪਾਸ ਜੋ ਡਰਾਵਨੇ ਮਖੋਟੇ ਅਤੇ ਉੱਚੀਆਂ ਆਵਾਜ਼ ਵਾਲੀਆਂ ਪੀਪਣੀਆਂ ਵੇਚਣ ਵਾਲਿਆਂ ਨੂੰ ਸਖਤarningਾ ਕਰਦੇ ਆਪਣੇ ਹਰਕਤਾ ਤੋਂ ਬਾਝੋਂ ਲਈ ਕਿਹਾ ਪੱਤਰਕਾਰ ਨਾਲ ਗੱਲਬਾਤ ਕਰਦੇ ਆ ਦਮਨਮੀਠਕਸਾਲ ਦੇ ਜਸਪਾਲ ਸਿੰਘ ਪਵਾਤ ਅਤੇ ਬੁੱਢਾ ਦਲ ਦੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਮਾਚੀਵਾੜਾ ਸਾਹਿਬ ਚਮਕੌਰ ਸਾਹਿਬ ਅਤੇ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜਮੇਲ ਦੌਰਾਨ ਜੇਕਰ ਕੋਈ ਧਰਾਵਨੇ ਮੁਖੋਟੇ ਪੀਪਣੀਆਂ ਵਿੱਚ ਦਾ ਪਾਇਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਅ ਕਲਸਰੀ ਨਾਂ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਜ ਜਸਪਾਲ ਸਿੰਘ ਪਵਾਤ ਜੀ। ਹਾਂਜੀ। ਕੀ ਕਹੋਗੇ ਜੀ ਅੱਜ ਜਿਹੜਾ ਤੁਸੀਂ ਇਕੱਠ ਕੀਤਾ ਇਹ ਇਹ ਤੁਹਾਨੂੰ ਪਤਾ ਹੈ ਕਿ ਸ੍ਰੀ ਚਮਕੌਰ ਸਾਹਿਬ ਦੀ ਸਭਾ ਜਿਹੜੀ ਅੱਜ ਸ਼ੁਰੂ ਹੋ ਚੁੱਕੀ ਹੈ। B 21 22 ਸ੍ਰੀ ਚਮਕੌਰ ਸਾਹਿਬ ਆ ਤੇ 22 23 24 ਸਾਡੇ ਮਾਛੋੜਾ ਸਾਹਿਬ ਆ ਤੇ 25 26 27 ਫਤਿਹਗੜ੍ਹ ਸਾਹਿਬ ਆ ਮਾਛੋੜਾ ਸਾਹਿਬ ਮੈਂ ਕੱਲ ਵੀ ਦਾਸ ਨੇ ਤੇ ਸਾਡੇ ਭਾਈ ਗੁਰਪ੍ਰੀਤ ਸਿੰਘ ਜੀ ਭਾਈ ਹਰਪ੍ਰੀਤ ਸਿੰਘ ਜੀ ਖਾਲਸਾ ਜੀ ਅੱਜ ਵੀ ਇੱਥੇ ਇਹਨਾਂ ਨੇ ਥੋੜਾ ਜਿਹਾ ਰੌਂਡ ਲਾਏ ਨੇ ਕਿ ਜਿਹੜੇ ਉਹ ਮੂੰਹ ਜੇ ਬਣਾ ਕੇ ਨਾ ਕਾਲੇ ਪੀੜੇ ਜੇ ਮੂੰਹ ਬਣਾ ਕੇ ਮੈਂ ਵੇਖਿਆ ਕਈ ਲੈ ਵੀ ਰਹੇ ਸੀ ਦੇਖੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੇ ਬੰਦੇ ਲੈ ਰਹੇ ਨੇ ਕੋ ਤੁਹਾਨੂੰ ਸ਼ਰਮ ਹੈ ਮਾੜੀ ਮੋਟੀ ਕੁਜੀ ਲੈਨੇ ਹੋਏ ਨਾ ਤਾਂ ਮੂੰਹ ਬੜਾ ਕੇ ਬੱਚਿਆਂ ਦੇ ਲਾਉਂਦੇ ਹੋ ਕਾਲੇ ਪੀੜੇ ਤੁਹਾਡੇ ਲਾਦ ਇਹੋ ਜੀ ਆ ਕੀ ਕਹੂਗਾ ਅੱਗੇ ਤੋਂ ਅਗਲਾ ਵੀ ਸ਼ਰਮ ਕਰੋ ਮਾੜੀ ਮੋਟੀ ਵੀ ਇਹ ਜੇ ਮੂੰਹ 'ਚ ਕਾਲੇ ਪੀੜੇ ਜੇ ਤੁਸੀਂ ਨਾਲ ਉਹ ਤੇ ਵੇਚਣ ਨਾ ਪਰ ਵੇਚਣ ਵਾਲਿਆਂ ਨੂੰ ਵੀ ਹਦਾਇਤ ਆ ਦਾਸ ਨੇ ਕੱਲ ਵੀ ਉਹ ਤੁਸੀਂ ਵੀਡੀਓ ਦੇਖੇ ਲੈਣੀ ਆ ਕੱਲ ਵੀ ਮੈਂ ਬੇਨਤੀ ਕਰਕੇ ਉਹਨਾਂ ਨੂੰ ਵੀ ਜਿਵੇਂ ਮੂੰਹ ਜੇ ਲਾ ਕੇ ਜੇ ਅਸੀਂ ਛੁੱਟੇ ਫਿਰ ਸਾਡੇ ਬੰਦੇ ਵੀ ਤੜਫਦੇ ਆ ਤੇ ਤੁਹਾਡੇ ਬੰਦੇ ਵੀ ਤੜਫਦੇ ਆ ਵੀ ਪ੍ਰਵਾਸੀ ਕੁੱਟੇ ਜਾਂ ਫਲਾਣਾ ਕੁੱਟਿਆ ਅਸੀਂ ਇਹ ਕਹਿਣਾ ਚਾਹੁੰਦੇ ਆ ਇਹ ਤੋਂ ਪਹਿਲਾਂ ਸਾਨੂੰ ਇਹ ਸਖਤ ਕਦਮ ਚੁੱਕਣੇ ਪੈਣ ਕਿਸੇ ਦੀ ਡੰਡੇ ਨਾਲ ਸੇਵਾ ਹੋਵੇ ਅਸੀਂ ਨਹੀਂ ਚਾਹੁੰਦੇ ਗੱਲ ਪਰ ਅਸੀਂ ਇਹ ਚਾਹੁੰਦੇ ਹਾਂ ਨਿਮਰਤਾ ਨਾਲ ਭਰਾਵੋ ਇਹ ਗੁਰੂ ਪਾਤਸ਼ਾਹ ਦਾ ਘਰ ਆ ਗੁਰੂ ਕਲਗੀਧਰ ਪਾਤਸ਼ਾਹ ਨੇ ਕੰਡਿਆਂ ਦੀ ਸੇਤ ਤੇ ਰਾਤ ਕੱਢੀ ਆ ਆਪਣਾ ਸਰਵੰਸ ਬਾਰ ਕੇ ਇਹ ਉਹ ਮਹਾਰਾਜ ਦਾ ਘਰ ਆ ਪਾਤਸ਼ਾਹ ਦਾ ਤੇ ਜੇ ਇੱਥੇ ਆ ਕੇ ਕਾਲੇ ਪੂਲੇ ਮੂੰਹ ਵੇਚਣੇ ਜਾਂ ਡੈਕ ਲਾ ਕੇ ਉੱਚੀ ਉੱਚੀ ਜਾਂ ਹੋਰ ਹੁਲੜਵਾਜਾਂ ਨੂੰ ਵੀ ਬੇਨਤੀ ਆ ਆਓ ਸ਼ਰਧਾ ਨਾਲ ਪਿਆਰ ਨਾਲ ਆਓ ਮਹਾਰਾਜ ਦਾ ਘਰ ਆ ਸੱਚੇ ਪਾਤਸ਼ਾਹ ਦਾ ਪਰ ਜੇ ਤੁਸੀਂ ਇਦਾਂ ਆਉਨੇ ਹੋ ਫਿਰ ਤੁਹਾਡਾ ਇਲਾਜ ਹੋਣਾ ਹੀ ਹੋਣਾ ਆਪਣਾ ਦੇਖ ਕੇ ਉਹ ਜਿਹੜੇ ਆਜ ਹੋਣਗੇ ਜਿਹੜੇ ਮੂੰਹ ਜੇ ਲਿੰਦੇ ਨੇ ਲੋਕ ਬੀਬੀਆਂ ਨੂੰ ਭੈਣਾਂ ਨੂੰ ਸਭ ਨੂੰ ਬੇਨਤੀ ਆ ਕਾਲੇ ਪੁਲੇ ਜੇ ਮੂੰਹ ਲਾ ਕੇ ਤੁਸੀਂ ਬੱਚਿਆਂ ਦੇ ਕੀ ਸਾਧਨ ਕਰਨਾ ਚਾਹੁੰਦੇ ਹੋ ਬਾਬਾ ਜੋਰਾਵਰ ਸਿੰਘ ਫਤੇਹ ਸਿੰਘ ਦੇ ਤੁਹਾਡੀ ਸਿੱਖਿਆ ਦੇਣੀ ਆ ਕਿ ਤੁਸੀਂ ਬੱਚਿਆਂ ਨੂੰ ਇਹ ਜੇ ਕਾਲੇ ਪੁਲੇ ਜੇ ਮੀਂਹ ਮੂੰਹ ਲਾ ਕੇ ਮਾਰਕਸ ਜੇ ਲਾ ਕੇ ਕਿਆ ਪੂਜੇ ਬਣਾਉਣਾ ਚਾਹੁੰਦੇ ਹੋ ਸਾਡੇ ਆਪਣੇ ਬੰਦੇ ਨੂੰ ਸ਼ਰਮ ਕਰਨੀ ਚਾਹੀਦੀ ਆ ਜਿਹੜੇ ਲੋਕ ਇਹਨਾਂ ਤੋਂ ਲਿੰਦੇ ਆ ਪਰ ਜਿਹੜੇ ਵੇਚਦੇ ਆ ਉਹਨਾਂ ਨੂੰ ਹਦਾਇਤ ਆ ਦੁਕਾਨਾਂ ਵਾਲਿਆਂ ਨੂੰ ਇੱਥੇ ਮਾਛਵਾੜਾ ਸਾਹਿਬ ਦੇ ਅੰਦਰ ਵੀ ਚਮਕੌਰ ਸਾਹਿਬ ਵੀ ਫਤਿਹਗੜ੍ਹ ਸਾਹਿਬ ਵੀ ਵੀ ਜੇ ਤੁਸੀਂ ਇਹ ਲਾ ਕੇ ਵੇਚੇ ਤੇ ਅਸੀਂ ਤੁਹਾਡੇ ਇਕੱਠੇ ਕਰਕੇ ਜਾਲ ਦੇਣੇ ਆ ਫੇਰ ਨਾ ਕੱਲ ਨੂੰ ਸਾਡਾ ਨੁਕਸਾਨ ਹੋ ਗਿਆ ਹਾਂ ਉਹ ਤੋਂ ਬਗੈਰ ਤੁਸੀਂ ਜਿੱਥੇ ਮਰਜੀ ਜਾਓ ਸਾਨੂੰ ਕੋਈ ਲੈ ਲੈਣਾ ਨਹੀਂ ਪਰ ਸਾਡੇ ਸ਼ਹੀਦੀ ਦਿਹਾੜੇ ਆ ਸਾਡੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਕਾਲ ਪੁਰਖ ਦੀ ਕਿਰਪਾ ਨਾਲ ਜਿਨੇ ਸਾਰਾ ਸਰਬੰਸ ਵਾਰਿਆ ਅਸੀਂ ਸਿੱਖ ਕੌਮ ਨਹੀਂ ਚਾਹੁੰਦੀ ਵੀ ਇਸ ਤਰ੍ਹਾਂ ਮੂੰਜੇ ਮਾਰਕਸ ਜੇ ਲਾ ਕੇ ਤੁਸੀਂ ਸਾਡੇ ਬੱਚੇ ਨੂੰ ਪਰਮਾਮੋ ਟੋਪੀਆਂ ਵੇਚ-ਵਿਰ ਕੇ ਹਦਕ ਇਹ ਜੇ ਕੰਮ ਕਰੋ ਨਹੀਂ ਨਹੀਂ ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਇਹ ਕੌਮ ਦੀ ਸੇਵਾ ਕਰੋ ਤੁਹਾਨੂੰ ਇਹੋ ਜਿਹੇ ਬੰਦੇ ਮਿਲਦੇ ਆ ਹਰੇਕ ਸਿੱਖ ਨੂੰ ਬੇਨਤੀ ਆ ਭਾਵਿਓ ਸਹਿਜਤਾਰੀ ਆ ਭਾਵਿਓ ਅਮਰਤਾਰੀ ਆ ਵੀ ਜਦੋਂ ਵੀ ਤੁਹਾਨੂੰ ਮੂੰਜੇ ਵਾਲੇ ਮਿਲਦੇ ਆ ਨਾ ਕਾਲੇ ਪੀਲੇ ਲਾਏ ਵਾਲੇ ਉਹਨਾਂ ਨੂੰ ਪ੍ਰੇਰੋ ਪ੍ਰੇਮ ਨਾਲ ਸਮਝਾਓ ਨਹੀਂ ਸਮਝਦੇ ਤੇ ਫਿਰ ਡੰਡੇ ਨਾਲ ਸਮਝਾ ਕੇ ਤੋਰੋ ਇਥੋਂ ਇਕ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਉਹ ਕੀ ਸੀ ਜੀ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਰ ਦੇ ਕੇ ਆਏ ਸੀ ਕਿ ਜੀ ਵੀ ਜਿਹੜੇ ਬੰਦੇ ਇੱਥੇ ਹੁੱਲੜਵਾਜ ਹੁੱਲੜਬਾਜੀ ਕਰਦੇ ਆ ਇਹ ਹੁੱਲੜਵਾਜ ਚਾਉਂਦੇ ਨੇ ਜਦੋਂ ਅਸੀਂ ਕਹਿ ਚੁੱਕੇ ਹਾਂ ਪਹਿਲਾਂ ਵੀ ਵੀਡੀਓ ਪੈ ਚੁੱਕੀਆਂ ਨੇ ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਹਾਂ ਵੀ ਇਹ ਫੇਰ ਫੇਰ ਕਿਉਂ ਇੱਕ ਇਦਾਂ ਕਰਦੇ ਨੇ ਪਰ ਇਹਨਾਂ ਨੂੰ ਆਪ ਵੀ ਚਾਹੀਦਾ ਨਾ ਗੁਰੂਕਾਰ ਆ ਇਹ ਇਹੋ ਜੇ ਮੂੰਹ ਬਣਾ ਕੇ ਵੇਚਣਾ ਤਾਂ ਕੀ ਕੰਮ ਇਹ ਕਾਦੇ ਪੈਸੇ ਆ ਕਿਉਂ ਵੇਚਦੇ ਹੋ ਪੰਜਾਬ ਤੁਸੀਂ ਇਦਾਂ ਤੇ ਮੀਟ ਸ਼ਰਾਬ ਵਾਲਿਆਂ ਨੂੰ ਬੇਨਤੀ ਆ ਜੇ ਅਸੀਂ ਕਿਤੇ ਤੇ ਫੜ ਲੇ ਤਿੰਨ ਦਿਨ ਤੇ ਇਸ ਪ੍ਰਸ਼ਾਸਨ ਚਾਰ ਦਿਨ ਦੀ ਅਸੀਂ ਲਿਖ ਕੇ ਦਿੱਤਾ